ਜਹ ਮਾਤ ਪਿਤਾ ਸੁਤ ਮੀਤ ਨ ਭਾਈ।
ਮਨੁ ਨਾਮ ਤੇਰਾ ਸੰਗ ਸਹਾਈ।
ਜਹ ਮਹਾ ਭਿਆਨ ਦੂਤ ਜਮ ਦਲੈ।
ਕੇਵਲ ਨਾਮ ਸੰਗ ਤੇਰੇ ਚਲੈ।
ਜਹ ਮੁਸ਼ਕਲ ਹੋਵੈ ਅਤ ਭਾਰੀ।
ਹਰ ਕੋ ਨਾਮ ਖਿਨ ਮਾਹੇ ਉਦਾਰੀ।
ਅਨਕ ਪੁਨਹ ਚਰਨ ਕਰਤ ਨਹੀਂ ਤਰੈ।
ਹਰ ਕੋ ਨਾਮ ਕੋਟ ਪਾਪ ਪਰਹਰੈ।
ਗੁਰਮੁਖ ਨਾਮ ਜਪੋ ਮਨ ਮੇਰੇ।
ਨਾਨਕ ਪਾਵੋ ਸੂਖ ਘਨੇਰੇ।
ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ।
ਹਰ ਕਾ ਨਾਮ ਜਪਤ ਹੋਏ ਸੁਖੀਆ।
ਲੱਖ ਕਰੋਰੀ ਬੰਦ ਨ ਪਰੈ।
ਹਰ ਕਾ ਨਾਮ ਜਪਤ ਨਿਸਤਰੈ।
ਅਨਕ ਮਾਇਆ ਰੰਗ ਤਿਖ ਨ ਬੁਝਾਵੈ।
ਹਰ ਕਾ ਨਾਮ ਜਪਤ ਆਗਾਵੈ।
ਏ ਮਾਰਗ ਇਹ ਜਾਤ ਅਕੇਲਾ।
ਹਰ ਨਾਮ ਸੰਗ ਹੋਤ ਸੁਹੇਲਾ।
ਐਸਾ ਨਾਮ ਮਨ ਸਦਾ ਧਿਆਈਐ।
ਨਾਨਕ ਗੁਰਮੁਖ ਪਰਮਗਤ ਪਾਈਐ।
ਛੂਟਸ ਨਹੀਂ ਕੋਟ ਲਖ ਬਾਹੀ।
ਨਾਮ ਜਪਤ ਤੈ ਪਾਰ ਪਰਾਹੀ।
ਅਨਕ ਬਿਗਨ ਜੈ ਆਏ ਸੰਘਾਰੇ।
ਹਰ ਕਾ ਨਾਮ ਤਤਕਾਲ ਉਧਾਰੈ।
ਅਨਕ ਜੋਨ ਜਨਮੇ ਮਰ ਜਾਮ।
ਨਾਮ ਜਪਤ ਪਾਵੈ ਬਿਸ਼ਰਾਮ।
ਹਉ ਮੈਲਾ ਮਲ ਕਬੂ ਨ।